ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋ। ਤੇ Just Enjoy channel ਦੀ ਟ੍ਰੇਨ ਤੇ ਚੜ੍ਹੀ ਨਵੀਆਂ ਸਵਾਰੀਆਂ ਨੂੰ ਵੀ ਜੀ ਆਇਆਂ ਨੂੰ ਜੀ। ਤੇ ਤੁਸੀਂ ਜਿਹੜੀਆਂ ਸਵਾਰੀਆਂ ਨੇ ਹਜੇ ਚੜ੍ਹਨਾ ਹੈ, ਉਹਨਾਂ ਨੂੰ ਦੱਸ ਦਈਏ ਕਿ ਇਸ ਚੈਨਲ ਦੇ ਉੱਤੇ ਜਿਸ ਤਰ੍ਹਾਂ ਦਾ ਇਹਦਾ ਨਾਂ ਹੈ, ਉਸੇ ਤਰ੍ਹਾਂ ਦੀਆਂ ਅਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓਜ਼ Enjoy ਕਰਦੇ ਹਾਂ। ਕਦੇ ਹੈਲਥ ਦੀਆਂ, ਕਦੇ ਖਾਣੇ ਦੀਆਂ, ਕਦੇ ਬਿਊਟੀ ਦੀਆਂ, ਕਦੇ ਸੋਸ਼ਲ ਇਵੈਂਟਸ ਹੁੰਦੇ ਨੇ, ਦੁੱਖ ਸੁੱਖ ਹੁੰਦੇ ਨੇ, ਬਹੁਤ ਕੁਝ। ਠੀਕ ਹੈ ਜੀ। ਤੇ ਤੁਸੀਂ ਵੀ ਸਾਡੇ ਨਾਲ ਸਫ਼ਰ ਸ਼ੁਰੂ ਕਰੋ, ਬਹੁਤ Enjoy ਕਰੋਗੇ। ਤੇ ਲਓ ਜੀ, ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਆਪਾਂ ਨਵੇਂ ਤਰੀਕੇ ਦੇ ਨਾਲ ਬਣਾਵਾਂਗੇ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ, ਬਿਲਕੁਲ ਰੈਸਟੋਰੈਂਟ ਸਟਾਈਲ ਦੇ ਵਿੱਚ ਬਣਾਵਾਂਗੇ। ਬਹੁਤ ਹੀ ਈਜ਼ੀ, ਮਤਲਬ ਜਿਹੜੀ ਨਾਰਮਲ ਬਣਾਉਣੀ ਆ ਉਸ ਤੋਂ ਵੀ ਈਜ਼ੀ ਹੋਊਗੀ ਬਣਾਉਣੀ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਨਾਲ ਹੀ ਇੱਕ ਟਿਪ ਦੱਸ ਦਿੰਨੀ ਆ। ਸਾਰਾ ਕੰਮ ਮਤਲਬ ਰਸਮ ਅਨੁਸਾਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਜੀ ਪੰਜਾਬ ਤੇ ਆਈ ਬਿਪਤਾ ਨੂੰ ਪਰਮਾਤਮਾ ਛੇਤੀ ਠੀਕ ਕਰੇ। ਸਾਡੇ ਪਟਿਆਲੇ ਵੀ ਬਹੁਤ ਮੀਂਹ ਪੈ ਰਿਹਾ, ਅੱਜ ਵੀ ਧਾਰੋ ਧਾਰ ਚੱਲ ਰਿਹਾ ਮੀਂਹ। ਤੇ ਅਰਦਾਸ ਬੇਨਤੀ ਹੈ ਜੀ, ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਰਹੇ ਤੇ ਇਹ ਸਮਾਂ ਛੇਤੀ ਲੰਘ ਜੇ ਤੇ ਫਿਰ ਤੋਂ ਸਾਡਾ ਪੰਜਾਬ ਸੁੱਖ ਸ਼ਾਂਤੀ ਨਾਲ ਵਸਣਾ ਸ਼ੁਰੂ ਕਰੇ। ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ, ਸਭ ਦੇ ਮਾਂ ਪਿਓ ਦਾ ਸਾਇਆ ਹੋਵੇ। ਲਓ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਤੁਸੀਂ ਨਾ ਰਸੋਈ ਦੇ ਵਿੱਚ ਜਦੋਂ ਕੰਮ ਕਰਦੇ ਹੋ, ਸਾਰਾ ਕੰਮ ਖੜ੍ਹ ਕੇ ਨਾ ਕਰਿਆ ਕਰੋ। ਉਹਦੇ ਨਾਲ ਵੀ ਸਾਨੂੰ ਅੱਧੀਆਂ ਬਿਮਾਰੀਆਂ ਲੱਗਦੀਆਂ ਨੇ, ਜਿਹੜੀਆਂ ਅੱਜ ਕੱਲ੍ਹ ਲਾਈਫ ਸਟਾਈਲ ਇਸ ਤਰ੍ਹਾਂ ਦੇ ਹੋ ਗਏ ਸਾਡੇ। ਇੱਕ ਇਸ ਤਰ੍ਹਾਂ ਦੀ ਪਟੜੀ, ਇਹਨੂੰ ਅਸੀਂ ਤਾਂ ਪਰੜੀ ਕਹਿੰਦੇ ਹਾਂ, ਤੁਸੀਂ ਪਤਾ ਨਹੀਂ ਕੀ ਕਹਿੰਦੇ ਹੋ, ਠੀਕ ਹੈ। ਇਸ ਤਰ੍ਹਾਂ ਦੀ ਪਰੜੀ ਜ਼ਰੂਰ ਆਪਣੀ ਰਸੋਈ 'ਚ ਰੱਖੋ ਤੇ ਇੱਕ ਦੋ ਤਿੰਨ ਕੰਮ ਇਹ 'ਤੇ ਬਹਿ ਕੇ ਕਰਿਆ ਕਰੋ। ਇੱਕ ਤਾਂ ਜਿਵੇਂ ਸਬਜ਼ੀ ਕੱਟਦੇ ਆ ਤਾਂ ਤੁਸੀਂ ਨਾ, ਜੇ ਤੁਸੀਂ ਮਤਲਬ ਕਰ ਸਕਦੇ ਹੋ, ਬੈਠ ਸਕਦੇ ਹੋ ਇੱਦਾਂ, ਤਾਂ ਤੁਸੀਂ ਇੱਦਾਂ ਹੀ ਬੈਠਣਾ ਹੈ, ਇੱਦਾਂ ਐਂ ਕਰਕੇ। ਉਹਦੇ ਨਾਲ ਕੀ ਹੁੰਦਾ, ਤੁਹਾਡਾ ਪੇਟ ਜਿਹੜਾ ਉਹ ਮਲਿਆ ਜਾਂਦਾ ਹੈ ਤੇ ਤੁਹਾਡੀ PCOD ਦੀ ਪ੍ਰੋਬਲਮ ਦੀ ਐਕਸਰਸਾਈਜ਼ ਵੀ ਨਾਲ ਹੀ ਹੋਈ ਜਾਂਦੀ ਜਦੋਂ ਆਪਾਂ ਕੰਮ ਕਰ ਰਹੇ ਹੁੰਦੇ ਹਾਂ, ਠੀਕ ਹੈ। ਇੱਕ ਤੁਸੀਂ ਇੱਥੇ ਬਹਿ ਕੇ ਆਟਾ ਗੁੰਨ੍ਹਿਆ ਕਰੋ, ਦੋ ਕੰਮ ਤਾਂ ਇਹਦੇ ਤੇ ਬੈਠ ਕੇ ਜ਼ਰੂਰ ਕਰਿਆ ਕਰੋ। ਸਾਡੇ ਇਹ ਇੱਥੇ ਪੱਕੀ ਜਗ੍ਹਾ ਹੈ ਇਹਦੀ, ਜਦੋਂ ਸਫਾਈ ਸਫੂਈ ਕਰਦੇ ਹਾਂ, ਕੰਮ ਕਰ ਹਟਦੇ ਹਾਂ, ਉਦੋਂ ਥੋੜ੍ਹਾ ਸਾਈਡ ਤੇ ਕਰ ਦਿੰਦੇ ਹਾਂ, ਨਹੀਂ ਤਾਂ ਇੱਥੇ ਬੈਠ ਕੇ ਸਾਡੀ ਸੁਨੀਤਾ ਕੰਮ ਕਰਦੀ ਹੈ ਇਹਦੇ ਤੇ ਹੀ। ਤੇ ਇਹ 'ਤੇ ਜਦੋਂ ਮੈਂ ਵਿਹਲੀ ਹੁੰਦੀ ਹਾਂ, ਜਾਂ ਰਸੋਈ ਦਾ ਕੋਈ ਕੰਮ ਕਰਦੀ ਹੁੰਦੀ ਹਾਂ, ਉਦੋਂ ਇਸ 'ਤੇ ਹੀ ਕਰਦੀ ਹਾਂ। ਇਹ ਜ਼ਰੂਰ ਐਡ ਔਨ ਕਰਿਓ, ਬਹੁਤ ਸਾਰੇ ਫਾਇਦੇ ਨੇ। ਇੱਕ ਦਿਨ ਮੈਨੂੰ ਇੱਕ ਭੈਣ ਪੁੱਛਦੀ ਸੀ ਕਿ ਤੁਸੀਂ ਪੇਟ ਕਿਵੇਂ ਅੰਦਰ ਜਾਂਦਾ? ਪੇਟ ਇਹਦੇ ਨਾਲ ਵੀ ਅੰਦਰ ਜਾਂਦਾ ਹੈ। ਬਹੁਤ ਅੱਛੀ ਐਕਸਰਸਾਈਜ਼ ਹੁੰਦੀ ਹੈ ਇਹ, ਠੀਕ ਹੈ, ਤੇ ਜ਼ਰੂਰ ਕਰਨੀ ਹੈ ਤੁਸੀਂ। ਤੇ ਲਓ ਜੀ, ਆਪਾਂ ਅੱਜ ਆਲੂ ਸ਼ਿਮਲਾ ਮਿਰਚ ਦੀ ਰੈਸਟੋਰੈਂਟ ਸਟਾਈਲ ਸਬਜ਼ੀ ਬਣਾਵਾਂਗੇ। ਤੇ ਪਹਿਲੀ ਜਿਹੜੀ ਆਪਾਂ ਆਲੂ ਛਿੱਲ ਲੈਣੇ ਆ, ਲਓ ਜੀ, ਤੇ ਵਾਹਿਗੁਰੂ ਦਾ ਨਾਮ ਲੈ ਕੇ ਰਸੋਈ ਦੇ ਵਿੱਚ ਆਪਾਂ ਕੰਮ ਸ਼ੁਰੂ ਕਰ ਦੇਣਾ ਹੈ। ਠੀਕ ਹੈ ਜੀ। ਵਾਹਿਗੁਰੂ ਸਭ ਦੀਆਂ ਰਸੋਈਆਂ 'ਚ ਰੌਣਕਾਂ ਰੱਖੇ, ਭਰੀਆਂ ਰੱਖੇ ਰਸੋਈਆਂ ਸਭ ਦੀਆਂ। ਲਓ ਜੀ, ਆਪਾਂ ਹੁਣ ਆਲੂ ਛਿੱਲ ਲੈਣੇ ਆ ਤੇ ਇਹਦੇ ਵਿੱਚ ਹੀ ਕਰ ਦੇ, ਆਹੀ ਦਿਖਾਉਣਾ। ਲਓ ਜੀ, ਆਪਾਂ ਨਾ ਕੁੱਕਰ ਦੇ ਵਿੱਚ ਇੱਦਾਂ ਆਲੂ ਛਿੱਲ ਕੇ ਪਾ ਲੈਣੇ ਆ, ਥੋੜ੍ਹੇ ਜਿਹੇ ਪਾ ਦੇਣੇ ਆਪਾਂ ਸਾਬਤੇ ਪਿਆਜ਼ ਪਾ ਤੇ ਮੈਂ, ਤੇ ਥੋੜ੍ਹੇ ਜਿਹੇ ਪਾਏ ਆ ਕਾਜੂ। ਇਹਦੇ ਵਿੱਚ ਹੀ ਆਪਾਂ ਟਮਾਟਰ ਰੱਖ ਲੈਣੇ, ਪਰ ਮੇਰੇ ਕੋਲੇ ਟੋਮੈਟੋ ਪਿਊਰੀ ਹੈ, ਇਸ ਕਰਕੇ ਮੈਂ ਟਮਾਟਰ ਨਹੀਂ ਪਾਏ ਇਹਦੇ ਵਿੱਚ, ਰੱਖੇ ਨਹੀਂ। ਵੈਸੇ ਤੁਸੀਂ ਇੱਦਾਂ ਹੀ ਰੱਖ ਦੇਣੇ, ਕੁਛ ਵੀ ਕੱਟਣਾ ਕੁੱਟਣਾ ਨਹੀਂ ਹੈਗਾ, ਇੱਦਾਂ ਹੀ। ਤੇ ਕੁੱਕਰ ਨੂੰ ਕਰ ਦੇਣਾ ਬੰਦ ਤੇ ਦੋ ਸੀਟੀਆਂ ਮਰਾਉਣੀਆਂ ਇਹਦੀਆਂ। ਇੰਨਾ ਟਾਈਮ ਦੇਣਾ ਇਹਨੂੰ ਕਿ ਦੋ ਸੀਟੀਆਂ ਜਿੰਨਾ ਟਾਈਮ ਮਿਲ ਜੇ ਇਹਨੂੰ। ਲਓ ਜੀ, ਠੀਕ ਹੈ। ਤੇ ਮੈਂ ਇਹਨੂੰ ਸਿਮ ਤੇ ਕਰਤਾ, ਸਲੋਲੀ ਸਲੋਲੀ ਇੰਨਾ ਟਾਈਮ ਦੇਣਾ ਜਿੰਨੇ ਟਾਈਮ 'ਚ ਆਪਾਂ ਦੋ ਸੀਟੀਆਂ ਮਰਾਉਂਦੇ ਹੁੰਦੇ ਹਾਂ। ਜੇ ਤੁਸੀਂ ਦੋ ਮਰਾਉਣੀਆਂ ਸੀਟੀਆਂ ਤਾਂ ਦੋ ਸੀਟੀਆਂ ਮਰਾ ਲਓ, ਤੁਹਾਡੀ ਮਰਜ਼ੀ ਹੈ। ਠੀਕ ਹੈ, ਵੈਸੇ ਸਿਮ ਤੇ ਜ਼ਿਆਦਾ ਵਧੀਆ ਬਣਦੀ ਹੈ ਚੀਜ਼, 5-10 ਮਿੰਟ ਲੱਗਦੇ ਆ ਇਹਨੂੰ। ਤੇ ਫਿਰ ਆਪਾਂ ਇਹਨੂੰ ਖੋਲ੍ਹ ਕੇ ਫਿਰ ਅੱਗੇ ਕਰਾਂਗੇ ਤਿਆਰੀ। ਓਨੀ ਦੇਰ 'ਚ ਆਪਾਂ ਜਿਹੜੀਆਂ ਸ਼ਿਮਲਾ ਮਿਰਚਾਂ ਹੈ, ਉਹਨਾਂ ਨੂੰ ਆਪਾਂ ਇੱਦਾਂ ਕੱਟ ਲਿਆ। ਠੀਕ ਹੈ, ਦੇਖੋ ਐਡੇ ਐਡੇ ਪੀਸ ਕੱਟ ਲੈਣੇ ਆਪਾਂ ਤੇ ਫਿਰ ਆਪਾਂ ਇਹਨਾਂ ਨੂੰ ਸਾਈਡ ਤੇ ਤਿਆਰੀ ਕਰਕੇ ਰੱਖਤੀ। ਤੇ ਜਦੋਂ ਕੁੱਕਰ ਖੋਲ੍ਹਾਂਗੇ ਫਿਰ ਅਗਲਾ ਕੰਮ ਕਰਾਂਗੇ। ਠੀਕ, ਇੱਕ ਪੈਨ 'ਚ ਆਪਾਂ ਥੋੜ੍ਹਾ ਜਿਹਾ ਪਾ ਲੈਣਾ ਘਿਓ। ਠੀਕ ਹੈ, ਤੁਹਾਡੀ ਮਰਜ਼ੀ ਹੈ, ਤੁਸੀਂ ਤੇਲ 'ਚ ਬਣਾਉਣੀ ਹੈ, ਘਿਓ 'ਚ ਬਣਾਉਣੀ ਹੈ। ਤੇ ਫਿਰ ਆਪਾਂ ਇਹਦੇ 'ਚ ਆਹ ਜਿਹੜੀ ਮਿਰਚਾਂ ਕੱਟ ਕੇ ਰੱਖੀਆਂ ਸੀ, ਪੀਸ ਦੇਖ ਲਓ ਤੁਸੀਂ ਕਿੱਡੇ ਕਿੱਡੇ ਕੁ ਹੈ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਸੌਟੇ ਕਰਾਂਗੇ। ਇੱਕ ਪਾਸੇ ਆਪਾਂ ਇਹਨਾਂ ਨੂੰ ਹਲਕਾ ਹਲਕਾ ਸੌਟੇ ਕਰਾਂਗੇ, ਉਦੋਂ ਤੱਕ ਆਪਣਾ ਇਹ ਉਧਰ ਵਾਲਾ ਮਟੀਰੀਅਲ ਰੈਡੀ ਹੋ ਜਾਊਗਾ। ਤੇ ਇਹਦੇ ਵਿੱਚ ਨਾ ਆਪਾਂ ਦੋ ਪਿਆਜ਼ ਛੋਟੇ ਛੋਟੇ ਉਹ ਵੀ ਪਾਵਾਂਗੇ। ਪਿਆਜ਼ ਪਾ ਲਏ ਆਪਾਂ, ਇੱਦਾਂ ਚਕੋਰ ਜਿਹੇ ਕੱਟ ਲੈਣੇ, ਮਤਲਬ ਜੇ ਮੀਡੀਅਮ ਛੋਟੇ ਸਾਈਜ਼ ਦੇ ਆ ਤਾਂ ਚਾਰ ਚਾਰ ਪੀਸ ਹੈ, ਥੋੜ੍ਹੇ ਜਿਹੇ ਮੋਟੇ ਮੋਟੇ ਜਿਹੇ ਪੀਸ ਪਾ ਲੈਣੇ ਵਿੱਚ, ਤੇ ਉਹਨਾਂ ਨੂੰ ਵੀ ਨਾਲ ਹੀ ਇੱਦਾਂ ਸੌਟੇ ਕਰ ਲੈਣਾ ਹੈ। ਠੀਕ ਹੈ, ਦੋਵਾਂ ਚੀਜ਼ਾਂ ਨੂੰ ਇਕੱਠੇ ਕਰ ਲੈਣਾ ਹੈ, ਪੂਰਾ ਕੁੱਕ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਕਰਨਾ ਹੈ। ਉਦੋਂ ਤੱਕ ਉਹ ਵੀ ਹੋ ਜਾਊਗਾ।
ਬਹੁਤ ਹੀ ਟੇਸਟੀ ਬਣਦੀ ਹੈ। ਮੈਂ ਇਹ ਸਕੂਲ ਲੈ ਕੇ ਗਈ ਸੀ ਨਾ, ਤੇ ਉੱਥੇ ਮੈਨੂੰ ਉਹਨਾਂ ਨੇ ਯਾਦ ਕਰਾਇਆ, ਕਹਿੰਦੇ ਤੁਸੀਂ ਇਹ ਵਾਲੀ ਸਬਜ਼ੀ ਦੀ ਸਾਨੂੰ ਜ਼ਰੂਰ ਵੀਡੀਓ ਦਿਓ ਮੈਡਮਾਂ ਕਹਿੰਦੀਆਂ, ਇਹ ਤਾਂ ਬਹੁਤ ਸਵਾਦ ਬਣਦੀ ਹੈ, ਤੁਸੀਂ ਵੀਡੀਓ ਜ਼ਰੂਰ ਬਣਾਉਣੀ ਹੈ, ਕਿਉਂਕਿ ਅਦਰਵਾਈਜ਼ ਰੂਟੀਨ ਦੇ ਵਿੱਚ ਯਾਦ ਵੀ ਨਹੀਂ ਰਹਿੰਦੀ ਵੀ ਕੋਈ ਸਪੈਸ਼ਲ ਟੇਸਟ ਹੈ ਇਹਨਾਂ ਦਾ। ਤੇ ਫਿਰ ਮੈਂ ਕਿਹਾ ਚਲੋ ਫਿਰ ਸਾਰਿਆਂ ਨੂੰ ਦਿਖਾ ਦਿੰਦੇ ਹਾਂ ਆਪਾਂ, ਬਣਾ ਦਿੰਦੇ ਹਾਂ। ਠੀਕ ਹੈ, ਤੇ ਹੁਣ ਆਪਾਂ ਕੁੱਕਰ ਵੀ ਬੰਦ ਕਰ ਦਿੰਦੇ ਹਾਂ, ਕਾਫੀ ਟਾਈਮ ਹੋ ਗਿਆ। ਫਿਰ ਇਹਨੂੰ ਖੋਲ੍ਹਦੇ ਹਾਂ। ਬਹੁਤ ਮਤਲਬ ਇਹਦੇ ਵਿੱਚ ਬਸ ਆਪਾਂ ਮਿਹਨਤ ਬਾਹਲੀ ਨਹੀਂ ਹੈਗੀ, ਕਿਉਂਕਿ ਬਾਹਲਾ ਜ਼ਿਆਦਾ ਕੱਟ ਵੱਢ ਹੈ ਨਹੀਂ ਕੋਈ, ਸਾਰਾ ਕੁਝ ਸਾਬਤਾ ਸਾਬਤਾ ਜਿਹਾ ਹੀ ਹੈ। ਲਓ, ਪਿਆਜ਼ਾਂ ਤੋਂ ਆਪਾਂ ਨੂੰ ਆਈਡੀਆ ਹੋ ਜਾਂਦਾ ਵੀ ਕਾਫੀ ਹੋ ਗਿਆ। ਦੇਖੋ ਪਿਆਜ਼ ਥੋੜ੍ਹੇ ਥੋੜ੍ਹੇ ਬਰਾਊਨਿਸ਼ ਜਿਹੀ ਟਿੰਜ ਫੜ ਗਏ ਉੱਥੋਂ, ਇਹਨਾਂ ਦਾ ਤਾਂ ਰੰਗ ਜ਼ਿਆਦਾ ਹਰਾ ਹੋਣ ਕਰਕੇ ਆਪਾਂ ਨੂੰ ਬਾਹਲਾ ਨਹੀਂ ਪਤਾ ਲੱਗਦਾ ਹੁੰਦਾ। ਠੀਕ ਹੈ, ਤੇ ਆਪਾਂ ਇਹਨੂੰ ਕਰ ਦਿੰਦੇ ਹਾਂ ਹੁਣ ਬੰਦ, ਤੇ ਕੁੱਕਰ ਵਾਲੀ ਗੈਸ ਵੀ ਥੋੜ੍ਹੀ ਦੇਰ 'ਚ ਖੋਲ੍ਹਦੇ ਹਾਂ। ਲਓ ਜੀ, ਕੁੱਕਰ ਖੋਲ੍ਹ ਲੈਂਦੇ ਹਾਂ ਆਪਾਂ ਹੁਣ। ਲਓ, ਇੱਦਾਂ ਹੀ ਇਹ ਖੋਲ੍ਹ ਲਿਆ ਤੇ ਇਹਨੂੰ ਆਪਾਂ ਜਿਹੜੇ ਆਲੂ ਹੈ ਨਾ ਜਿਹੜੇ, ਉਹ ਪੂਰੇ ਕੁੱਕ ਨਹੀਂ ਕਰਨੇ ਹੁੰਦੇ, ਆਪਾਂ ਬਸ ਸੈਮੀ ਕੁੱਕ ਕਰਨੀ ਹੈ। ਠੀਕ ਹੈ, ਜਿਵੇਂ ਇੱਦਾਂ ਥੋੜ੍ਹੇ ਜਿਹੇ ਐਂ ਹੋ ਗਏ ਰੰਗ, ਇਹਨਾਂ ਨੂੰ ਆਪਾਂ ਕੱਢ ਕੇ ਅੱਡ ਰੱਖ ਲੈਂਦੇ ਹਾਂ। ਫਿਲਹਾਲ ਮੈਂ ਇਹਦੇ ਤੇ ਧਰ ਦਿੰਦੀ ਹਾਂ। ਤੇ ਜਿਹੜਾ ਬਾਕੀ ਮਟੀਰੀਅਲ ਹੈ, ਪਿਆਜ਼, ਲਸਣ, ਅਦਰਕ, ਜੋ ਵੀ ਆਪਾਂ ਇਹ 'ਚ ਪਾਉਣਾ ਹੁੰਦਾ ਹੈ ਤੇ ਵਿੱਚ ਹੀ ਉਹ, ਤੇ ਉਹਨੂੰ ਆਪਾਂ ਮਿਕਸੀ ਵਾਲੇ ਜੱਗ 'ਚ ਪਾਉਣੇ ਆ। ਥੋੜ੍ਹੇ ਜਿਹੇ ਥੱਲਿਓਂ ਇਹ ਐਂ ਕਾਲੇ ਜਿਹੇ ਹੋ ਜਾਂਦੇ, ਬਟ ਇਹ ਟੇਸਟ ਨੂੰ ਫਰਕ ਨਹੀਂ ਪਾਉਂਦੇ ਗੇ, ਇੱਦਾਂ ਹੋ ਗਏ ਨਾ ਜਿਵੇਂ, ਪਰ ਟੇਸਟ ਨੂੰ ਕੁਛ ਨਹੀਂ ਹੁੰਦਾ ਇਹਦੇ ਨਾਲ। ਚਲੋ, ਬਾਕੀ ਦਾ ਸਮਾਨ ਵੀ ਇਹਦੇ 'ਚ ਪਾ ਦਿੰਦੇ ਆਪਾਂ, ਇਕੱਲਾ ਘਿਓ ਰਹਿ ਜੂਗਾ ਇਹਦੇ 'ਚ। ਠੀਕ ਹੈ, ਤੇ ਮੈਂ ਇਹ 'ਚ ਟਮਾਟਰ ਪਿਊਰੀ ਵਿੱਚ ਹੀ ਪਾ ਦੂੰਗੀ, ਮੈਂ ਕਰਕੇ ਲਿਆਉਣੀ ਆ। ਕਰ ਲਿਆ ਕ੍ਰਸ਼, ਤੇ ਹੁਣ ਆਪਾਂ ਇਹਨੂੰ ਜਿਹੜੀ ਇਹ ਆਪਣੀ ਸੈਮੀ ਕੀਤੇ ਹੋਏ, ਇਹ ਨਾ ਸੈਮੀ ਹੋ ਜਾਂਦੇ, ਹਾਫ ਕੁੱਕ ਹੋ ਜਾਂਦੇ ਆ, ਤੇ ਇਹਨਾਂ ਦੀ ਆਪਾਂ ਉਵੇਂ ਪੀਸਿਸ ਕਰ ਲੈਣੇ ਆ ਜਿਵੇਂ ਉਹਦੇ ਨੇ, ਮਿਰਚ ਦੇ ਨੇ। ਠੀਕ ਹੈ, ਮੈਂ ਕੱਟਦਾ ਆਹ ਤੇ ਬੰਦ ਕਰ। ਲਓ ਜੀ, ਜਿਹੜਾ ਆਪਾਂ ਇਹ ਮਸਾਲਾ ਬਣਾਇਆ ਸੀਗਾ, ਇਹਨੂੰ ਆਪਾਂ ਇਹਦੇ ਵਿੱਚ ਹੀ ਕਰ ਲੈਣੇ ਆ, ਕਿਉਂਕਿ ਭਾਂਡੇ ਕਾਹਨੂੰ ਲਬੇੜਨੇ ਬਾਹਲੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਦੇ ਵਿੱਚ ਕੁੱਕ ਕਰਾਂਗੇ। ਆ ਜਾ, ਆ ਜਾ ਸੁਨੀਤਾ। ਮਾੜਾ ਜਿਹਾ ਧੋਣਾ।
ਚਲੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਆ ਲੂਣ ਮਿਰਚ, ਕਿਉਂਕਿ ਪਹਿਲਾਂ ਆਪਾਂ ਇਹਨਾਂ 'ਚ ਕੁਛ ਵੀ ਨਹੀਂ ਪਾਇਆ ਹੋਇਆ। ਤੇ ਜਿਹੜੇ ਆਪਾਂ ਆਲੂ ਕੱਟੇ ਆ, ਉਹ ਸੈਮੀ ਕੁੱਕ ਜਿਹੇ ਕੀਤੇ ਹੋਏ, ਇਹਨੂੰ ਦੁਬਾਰਾ ਚਲਾ ਲਿਆ ਗੈਸ ਨੂੰ ਆਪਾਂ, ਤੇ ਇਹਨਾਂ ਦੇ ਨਾਲ ਆਪਾਂ ਥੋੜ੍ਹੀ ਦੇਰ ਇਹਨਾਂ ਨੂੰ ਵੀ ਸੌਟੇ ਕਰਾਂਗੇ, ਠੀਕ ਹੈ। ਦੁਬਾਰਾ ਹਲਕਾ ਜਿਹਾ, ਉਨੀ ਦੇਰ ਇਹ ਹੋ ਰਹੀ ਹੈ ਤੇ ਆਪਾਂ ਇਹਦੇ 'ਚ ਲੂਣ ਮਿਰਚ ਪਾ ਲੈਣੀ ਹੈ। ਪਾ ਕੇ ਇਹਨੂੰ ਆਪਾਂ ਭੁੰਨ ਲੈਂਦੇ ਹਾਂ ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਘਿਓ ਹੋਰ ਪਾ ਦਵਾਂ, ਡਰਾਈ ਜਿਹਾ ਲੱਗ ਰਿਹਾ। ਬਸ ਜਿਹੜਾ ਆਪਾਂ ਨਮਕ ਮਿਰਚ ਪਾਇਆ ਉਹ ਭੁੱਜ ਜੇ, ਬਾਕੀ ਚੀਜ਼ਾਂ ਤਾਂ ਭੁੱਜੀਆਂ ਹੀ ਹੁੰਦੀਆਂ। ਠੀਕ ਹੈ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜਿਹੜਾ ਆਹ ਮਿਕਸੀ ਧੋਤੀ ਸੀ, ਗ੍ਰੇਵੀ ਬਣਾ ਲੈਂਦੇ ਹਾਂ। ਜੇ ਤੁਸੀਂ ਤਾਜ਼ੇ ਟਮਾਟਰ ਪਾਉਂਦੇ ਹੋ, ਫਿਰ ਇਹਨਾਂ ਦਾ ਰੰਗ ਹੋਰ ਜ਼ਿਆਦਾ ਰੈੱਡ ਆਉਂਦਾ, ਪਰ ਮੇਰੇ ਕੋਲ ਅੱਜ ਪਿਊਰੀ ਯੂਜ਼ ਕਰਨੀ ਪਈ। ਠੀਕ ਹੈ, ਲਓ ਜੀ, ਇਹਨਾਂ ਨੂੰ ਬਸ ਆਪਾਂ ਨਾਲ ਨਾਲ ਕਰ ਲਿਆ ਦੋਵਾਂ ਚੀਜ਼ਾਂ ਨੂੰ। ਬਸ ਇਹ ਤਾਂ ਹੋ ਗਈ, ਉਦੋਂ ਤੱਕ ਇਹ ਹੋ ਜਾਣਗੇ, ਕਿਉਂਕਿ ਆਪਾਂ ਉਹਨੂੰ ਵਿੱਚ ਪਾ ਕੇ ਵੀ ਕੁੱਕ ਕਰਨਾ ਹੈ ਥੋੜ੍ਹੀ ਦੇਰ। ਪਾਣੀ ਉਹਦੇ 'ਚ ਹੋਰ ਪਊਗਾ। ਤਾਜ਼ੀ ਮਲਾਈ ਹੈ।
ਬਿਲਕੁਲ ਕਰੀਮੀ ਕਰੀਮੀ ਜਿਹੜੀ ਆਪਣੀ ਗ੍ਰੇਵੀ ਆ, ਉਹ ਤਿਆਰ ਹੋ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਪਹਿਲਾਂ ਕਾਜੂਆਂ ਦਾ ਵੀ ਕਰੀਮੀ ਕਰੀਮੀ ਟੈਕਸਚਰ ਹੁੰਦਾ। ਠੀਕ ਹੈ, ਤੇ ਹੁਣ ਆਪਾਂ ਇਹਨੂੰ ਇਹਦੇ 'ਚ ਉਲਟਾ ਦੇਣਾ। ਲਓ ਜੀ, ਇਹਨੂੰ ਵੀ ਧੋ ਕੇ ਪਾ ਲਾਂਗੇ ਆਪਾਂ ਮਾੜਾ ਜਿਹਾ। ਲਓ ਜੀ, ਇਹਨੂੰ ਆਪਾਂ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਦੇਖੋ, ਪਹਿਲਾਂ ਹੀ ਲੁੱਕ ਕਿੰਨੀ ਪਿਆਰੀ ਹੈ, ਲੁੱਕ ਕਿੰਨੀ ਸੋਹਣੀ ਹੈ ਇਹਦੀ। ਤੇ ਹਲੇ ਆਪਾਂ ਇਹਨੂੰ ਕੁੱਕ ਕਰਾਂਗੇ। ਠੀਕ ਹੈ ਜੀ, ਹੁਣ ਇਹਨੂੰ ਆਪਾਂ 5-7 ਮਿੰਟ ਕੁੱਕ ਹੋਣ ਦੇਣਾ ਹੈ ਸਿਮ ਤੇ, ਫਿਰ ਦੇਖਦੇ ਹਾਂ। ਲਓ ਜੀ, ਇਹ ਆਪਣੀ ਸਬਜ਼ੀ ਹੋ ਗਈ ਤਿਆਰ। ਠੀਕ ਹੈ, ਤੇ ਬਹੁਤ ਹੀ ਪਿਆਰਾ ਜਿਹਾ ਇਹਦਾ ਟੈਕਸਚਰ ਆਇਆ। ਟੇਸਟ ਬਹੁਤ ਹੀ ਵਧੀਆ। ਮੈਂ ਵਿੱਚ ਦੀ ਇੱਕ ਵਾਰੀ ਦੇਖਿਆ ਸੀ। ਆ ਦੇਖੋ, ਹੁਣ ਜਿਵੇਂ ਸਾਈਡਾਂ ਤੋਂ ਨਾ ਘਿਓ ਛੱਡ ਜਾਂਦੀ ਚੀਜ਼, ਤੇ ਉਵੇਂ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੁੱਕ ਹੋ ਗਈ। ਲਓ, ਆ ਇਹਦਾ ਬਹੁਤ ਸੋਹਣਾ ਜਿਹਾ ਟੈਕਸਚਰ। ਤੁਸੀਂ ਇਸ ਤੋਂ ਹੋਰ ਜ਼ਿਆਦਾ ਇਹਨੂੰ ਮਤਲਬ ਤਰੀ ਰੱਖਣੀ ਚਾਹੋ ਤਾਂ ਹੋਰ ਰੱਖ ਸਕਦੇ ਹੋ। ਤੇ ਆਹ ਇਹਦਾ ਪਰਫੈਕਟ ਵੈਸੇ ਟੈਕਸਚਰ ਆ ਇਹਦਾ, ਠੀਕ ਹੈ, ਗ੍ਰੇਵੀ ਵਾਲੀ ਜਿਹੜੀ ਸਬਜ਼ੀ ਹੈ। ਠੀਕ ਹੈ, ਬਹੁਤ ਹੀ ਟੇਸਟੀ ਬਣਦੀ ਹੈ, ਬਹੁਤ ਹੀ ਟੇਸਟੀ। ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਲਓ ਜੀ, ਫਿਰ ਟਰਾਈ ਜ਼ਰੂਰ ਕਰਿਓ ਤੁਸੀਂ, ਤੇ I hope ਤੁਹਾਨੂੰ ਪਸੰਦ ਆਊਗੀ। ਸੱਚਮੁੱਚ ਬਹੁਤ ਸਵਾਦ ਬਣਦੀ ਹੈ। ਤੁਸੀਂ ਬਣਾ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਵਾਪਸ ਆ ਕੇ ਦੱਸਿਓ ਕੈਸੀ ਬਣੀ। ਤਦ ਤੱਕ Enjoy ਕਰਦੇ ਰਹੋ, ਇੱਕੋ ਹੀ ਲਾਈਫ ਹੈ, ਬਸ ਇਹਨਾਂ ਚੀਜ਼ਾਂ 'ਚ ਹੀ ਆਪਾਂ ਖੁਸ਼ੀਆਂ ਲੱਭਦੇ ਰਹਿਣਾ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਜਿਹੀ ਟੌਪਿਕ ਨਾਲ।